ਤੁਸੀਂ ਫਿਲਮਾਂ ਕਿਉਂ ਨਹੀਂ ਚੂਜ਼ ਕਰਦੇ, ਹੈ ਨਾ? ਕਿਉਂਕਿ ਕਿਉਂ ਨਹੀਂ ਕਰ ਰਹੇ ਹੋ, ਆਉਂਦੀਆਂ ਨਹੀਂ ਜਾਂ ਕੀ ਹੈਗਾ? ਤਾਂ ਇਹਦੇ ਉੱਤੇ ਕੀ ਤੁਹਾਡਾ ਉਹ ਹੈਗਾ ਕਿ why you now you have chosen? ਕਿਉਂਕਿ ਸਾਨੂੰ ਪਤਾ ਕਿ ਤੁਸੀਂ ਦੋ ਚਾਰ ਹੋਰ ਫਿਲਮਾਂ ਜਿਹੜੀਆਂ, ਇੱਕ ਤਾਂ ਮੈਂ ਨਾ ਸਰ ਨਾਲ ਹੋਰ ਸ਼ੂਟ ਕਰ ਚੁੱਕੇ ਹੋ, ਹੈ ਨਾ? ਬਿਲਕੁਲ।
ਤੇ it's a series and it's really, ਉਹ ਕਹਿ ਸਕਦੇ ਹੋ ਤੁਸੀਂ ਪੰਜਾਬ ਦਾ ਨੈਰੇਟਿਵ ਚੇਂਜ ਕਰੇਗੀ।
ਅੱਛਾ, ਕੀ ਬਾਤ ਹੈ। ਤਾਂ ਤੁਸੀਂ ਕਿੱਥੋਂ ਡਿਸਾਈਡ ਕੀਤਾ ਕਿ ਹਾਂ, ਹੁਣ ਮੈਂ ਮੂਵ ਕਰ ਸਕਦੀ ਹਾਂ, ਕਿ let's do films?
ਮੈਨੂੰ ਲੱਗਦਾ ਹਮੇਸ਼ਾ ਇਨਰ ਵੌਇਸ ਹੀ ਆਉਂਦੀ ਹੁੰਦੀ ਹੈ ਕਿ ਓਕੇ, ਹਲੇ I am not feeling that confident ਨਹੀਂ ਬੋਲ ਸਕਦੀ, ਕਿ ਤੁਸੀਂ ਨਾ ਬਹੁਤ ਸਾਰੇ ਇਮੋਸ਼ਨਸ ਨੂੰ ਐਕਸਪਲੋਰ ਕਰਦੇ ਹੋ ਐਜ਼ ਐਨ ਆਰਟਿਸਟ। ਮੇਬੀ ਇਹ ਮੇਰੀ ਸੋਚਣ ਦਾ ਨਜ਼ਰੀਆ ਅਲੱਗ ਹੈ। ਜਿਵੇਂ ਕੁਝ ਐਕਟਰਸ ਹੁੰਦੇ ਆ, ਉਹ ਰੀਅਲ ਲਾਈਫ ਦੇ ਵਿੱਚ ਲੋਕਾਂ ਨੂੰ ਆਬਜ਼ਰਵ ਕਰਦੇ ਆ, ਲੋਕਾਂ ਦੇ ਨਾਰਮਲ ਪਬਲਿਕ ਨੂੰ ਇੱਕ ਹੌਬੀ ਬਣਾ ਲੈਂਦੇ ਆ ਦੇਖਣਾ, ਹਨਾ, ਉਹਨਾਂ ਨੂੰ ਨੋਟਿਸ ਕਰਨਾ। ਕੁਝ ਆਰਟਿਸਟ ਆਪਣੇ ਆਪ ਨੂੰ ਬੰਦ ਕਰ ਲੈਂਦੇ ਨੇ, ਕੁਝ ਆਰਟਿਸਟ ਬਿਲਕੁਲ ਆਈਸੋਲੇਟ ਹੋ ਜਾਂਦੇ। ਸੋ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਵਰਕ ਕਰਦੇ। ਮੈਨੂੰ ਲੱਗਦਾ ਮੇਰੀ ਥਿੰਕਿੰਗ ਐਵੇਂ ਸੀਗੀ ਕਿ ਜਦ ਤੱਕ ਮੈਂ ਹਰ ਤਰ੍ਹਾਂ ਦਾ shade as a mature person ਮੈਂ ਨਹੀਂ ਐਕਸਪਲੋਰ ਕਰ ਲਵਾਂ ਤੇ ਜਦੋਂ ਮੈਨੂੰ ਕੋਈ ਸਮਝਾਏ ਤਾਂ ਮੈਂ ਉਹਨੂੰ ਕੈਚ ਕਰ ਪਾਵਾਂ, ਹਨਾ। ਮੈਨੂੰ ਬਹੁਤ ਲੋਕ ਬੋਲਦੇ ਸੀਗੇ ਕਿ ਅੱਛਾ, ਤੁਸੀਂ ਐਕਟਿੰਗ ਕਲਾਸਿਸ ਲੈ ਲਓ, ਆਹ ਕਰ ਲਓ, ਉਹ ਕਰ ਲਓ। ਮੈਂ ਸੋਚਦੀ ਸੀਗੀ ਕਿ ਓਕੇ, ਮੈਂ ਕਰ ਲੂੰਗੀ, but what about the real emotion, ਹਨਾ? ਔਰ ਜਿੰਨਾ ਜਿੰਨਾ ਨੈਚੁਰਲ ਸਿਨੇਮਾ ਹੋ ਰਿਹਾ ਹੈ, ਉਸ ਹਿਸਾਬ ਨਾਲ ਤੁਹਾਡੇ ਕੋਲੇ ਉਸ ਚੀਜ਼ ਦਾ, ਰੀਅਲ ਇਮੋਸ਼ਨਸ ਦਾ ਕਹਿ ਲਓ ਟ੍ਰੈਜਰ ਹੋਣਾ ਚਾਹੀਦਾ ਆ। ਇੱਕ ਸਰਟਨ ਪੁਆਇੰਟ ਤੇ ਆ ਕੇ ਇਹ ਵੀ ਲੱਗਿਆ ਕਿ ਆਪਾਂ ਇੱਕ, no disrespect to anybody, but ਜਦੋਂ ਪੰਜਾਬੀ ਫਿਲਮਸ ਕਰ ਰਹੇ ਆ, ਮੈਂ ਜਦੋਂ ਸ਼ਾਵਾ ਨੀ ਗਿਰਧਾਰੀ ਲਾਲ ਵੀ ਕੀਤੀ, ਉਹਦੇ ਵਿੱਚ ਪਾਰਟਿਕੂਲਰ ਇੱਕ ਤਰੀਕੇ ਦੇ ਨਾਲ ਤੁਹਾਨੂੰ ਐਕਟ ਕਰਵਾਇਆ ਜਾਂਦਾ ਹੈ ਔਰ ਇਵਨ ਜੇ ਤੁਸੀਂ ਡਾਇਲੋਗ ਵੀ ਬੋਲਦੇ ਹੋ ਤਾਂ ਉੱਥੇ ਇਹ ਬੋਲਿਆ ਜਾਂਦਾ, ਨਹੀਂ, ਤੁਸੀਂ ਐ ਨਹੀਂ, ਐਵੇਂ ਬੋਲੋ। ਤਾਂ ਉਹ ਜਿਹੜੀ ਪਿਕਚਰ ਬਾਹਰ ਜਾਂਦੀ ਹੈ, ਲੋਕਾਂ ਨੂੰ ਲੱਗਦਾ ਓਕੇ, ਅੱਛਾ, ਇਹ ਐਵੇਂ ਹੀ ਬੋਲ ਰਹੀ ਹੈ, ਇਹ ਇਹਦੀ ਐਕਟਿੰਗ ਹੈ, ਜਦ ਕਿ ਉਹ ਸੈੱਟ ਦੇ ਅਕੋਰਡਿੰਗ ਉਹਨੂੰ ਲਾਊਡ ਕੀਤਾ ਜਾਂਦਾ ਆ। ਮੇਬੀ ਹੋ ਸਕਦਾ ਹੈ ਕਿ ਆਰਟਿਸਟ ਦਾ ਉਹ ਫੋਰਟੇ ਨਾ ਹੋਵੇ, ਲੇਕਿਨ ਸਹੀ ਸਕ੍ਰਿਪਟ ਆਣਾ ਬਹੁਤ ਜ਼ਰੂਰੀ, ਉਹਦੇ ਲਈ ਡਿਫਰੈਂਟ ਡਿਫਰੈਂਟ ਜਨਰ ਜਿਹੜੇ ਨੇ ਐਕਸਪਲੋਰ ਕਰਨੇ ਬਹੁਤ ਜ਼ਰੂਰੀ ਹੈ। ਮੋਸਟ ਆਫ the time ਤੁਸੀਂ ਦੇਖਣਾ ਹੁਣ ਐਸੇ ਐਸੇ ਆਰਟਿਸਟ ਨਿਕਲ ਕੇ ਆ ਰਹੇ ਹੈ, that means ਉਹਨਾਂ ਕੋਲੇ ਸਕ੍ਰਿਪਟ ਸਹੀ ਨਹੀਂ ਸੀ ਪਹੁੰਚੀਆਂ ਜਾਂ ਰੋਲ ਸਹੀ ਨਹੀਂ ਸੀ ਪਹੁੰਚਿਆ, ਤਾਂ ਕਰਕੇ ਅਸੀਂ ਉਹਨਾਂ ਨੂੰ ਈਜ਼ੀਲੀ ਜੱਜ ਕਰ ਲਿਆ। ਲਾਈਕ ਕੋਈ ਬਹੁਤ ਸੀਰੀਅਸ ਕੈਰੈਕਟਰ 'ਚ ਅੱਛਾ ਲੱਗਦਾ ਹੈ, ਕੋਈ ਬਹੁਤ ਕਾਮੇਡੀ 'ਚ ਅੱਛਾ ਲੱਗਦਾ ਹੈ, ਕੋਈ ਬਹੁਤ ਇੱਦਾਂ ਦੇ ਲੋਕ ਹੈ ਜਿਹੜੇ ਕਾਮੇਡੀ ਕਰਦੇ ਸੀ, ਉਹਨਾਂ ਨੇ ਵਿਲਨ ਦੇ ਰੋਲ ਕੀਤੇ, ਨਹੀਂ ਚੱਲੇ, ਜਾਂ ਹੀਰੋਜ਼ ਜਿਨ੍ਹਾਂ ਨੇ ਵਿਲਨ ਦੇ ਰੋਲ ਕੀਤੇ, ਨਹੀਂ ਚੱਲੇ। ਵਿਲਨ ਮਤਲਬ ਇੱਕ ਤੁਹਾਡਾ ਫੋਰਟੇ ਬਣ ਜਾਂਦਾ ਆ। ਤਾਂ ਮੈਂ ਸਾਰੇ ਤਰ੍ਹਾਂ ਦੇ ਟਰਾਈ ਕਰਨਾ ਚਾਹੁੰਦੀ ਸੀ। ਲੱਕੀਲੀ ਮਤਲਬ ਉਸ ਟਾਈਮ ਬਣ ਨਹੀਂ ਸੀ ਰਹੇ, ਮਤਲਬ ਅੰਦਰੋਂ ਫੀਲ ਨਹੀਂ ਸੀ ਆ ਰਿਹਾ ਕਿ ਯਾਰ ਹੁੰਦਾ ਨਾ ਕਿ ਮਨ ਹੀ ਨਹੀਂ ਸੀ ਕਰਦਾ। ਆਫਰ ਬਹੁਤ ਹੋ ਰਹੇ ਸੀਗੇ, ਆਹ ਕਰ ਲਓ, ਆਹ ਕਰ ਲਓ, ਇੱਦਾਂ ਕਮਰਸ਼ੀਅਲੀ ਸਕਸੈਸਫੁਲ ਜਿਹੜੀ ਤੁਹਾਨੂੰ ਮਨੀ ਦਿੰਦੀ ਹੈ, ਬਟ ਆਊਟਪੁੱਟ ਉਹਦੇ ਚ ਬਹੁਤ ਘੱਟ ਨਜ਼ਰ ਆ ਰਿਹਾ।
ਤੁਸੀਂ ਫਿਲਮਾਂ ਕਿਉਂ ਨਹੀਂ ਚੂਜ਼ ਕਰਦੇ, ਹੈ ਨਾ? ਕਿਉਂਕਿ ਕਿਉਂ ਨਹੀਂ ਕਰ ਰਹੇ ਹੋ, ਆਉਂਦੀਆਂ ਨਹੀਂ ਜਾਂ ਕੀ ਹੈਗਾ? ਤਾਂ ਇਹਦੇ ਉੱਤੇ ਕੀ ਤੁਹਾਡਾ ਉਹ ਹੈਗਾ ਕਿ why you now you have chosen? ਕਿਉਂਕਿ ਸਾਨੂੰ ਪਤਾ ਕਿ ਤੁਸੀਂ ਦੋ ਚਾਰ ਹੋਰ ਫਿਲਮਾਂ ਜਿਹੜੀਆਂ, ਇੱਕ ਤਾਂ ਮੈਂ ਨਾ ਸਰ ਨਾਲ ਹੋਰ ਸ਼ੂਟ ਕਰ ਚੁੱਕੇ ਹੋ, ਹੈ ਨਾ? ਬਿਲਕੁਲ।
ਤੇ it's a series and it's really, ਉਹ ਕਹਿ ਸਕਦੇ ਹੋ ਤੁਸੀਂ ਪੰਜਾਬ ਦਾ ਨੈਰੇਟਿਵ ਚੇਂਜ ਕਰੇਗੀ।
ਅੱਛਾ, ਕੀ ਬਾਤ ਹੈ। ਤਾਂ ਤੁਸੀਂ ਕਿੱਥੋਂ ਡਿਸਾਈਡ ਕੀਤਾ ਕਿ ਹਾਂ, ਹੁਣ ਮੈਂ ਮੂਵ ਕਰ ਸਕਦੀ ਹਾਂ, ਕਿ let's do films?
ਮੈਨੂੰ ਲੱਗਦਾ ਹਮੇਸ਼ਾ ਇਨਰ ਵੌਇਸ ਹੀ ਆਉਂਦੀ ਹੁੰਦੀ ਹੈ ਕਿ ਓਕੇ, ਹਲੇ I am not feeling that confident ਨਹੀਂ ਬੋਲ ਸਕਦੀ ਕਿ ਤੁਸੀਂ ਨਾ ਬਹੁਤ ਸਾਰੇ ਇਮੋਸ਼ਨਸ ਨੂੰ ਐਕਸਪਲੋਰ ਕਰਦੇ ਹੋ ਐਜ਼ ਐਨ ਆਰਟਿਸਟ। ਮੇਬੀ ਇਹ ਮੇਰੀ ਸੋਚਣ ਦਾ ਨਜ਼ਰੀਆ ਅਲੱਗ ਹੈ। ਜਿਵੇਂ ਕੁਝ ਐਕਟਰਸ ਹੁੰਦੇ ਆ, ਉਹ ਰੀਅਲ ਲਾਈਫ ਦੇ ਵਿੱਚ ਲੋਕਾਂ ਨੂੰ ਆਬਜ਼ਰਵ ਕਰਦੇ ਆ, ਲੋਕਾਂ ਦੇ ਨਾਰਮਲ ਪਬਲਿਕ ਨੂੰ ਇੱਕ ਹੌਬੀ ਬਣਾ ਲੈਂਦੇ ਆ ਦੇਖਣਾ, ਹਨਾ, ਉਹਨਾਂ ਨੂੰ ਨੋਟਿਸ ਕਰਨਾ। ਕੁਝ ਆਰਟਿਸਟ ਆਪਣੇ ਆਪ ਨੂੰ ਬੰਦ ਕਰ ਲੈਂਦੇ ਨੇ, ਕੁਝ ਆਰਟਿਸਟ ਬਿਲਕੁਲ ਆਈਸੋਲੇਟ ਹੋ ਜਾਂਦੇ। ਸੋ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਵਰਕ ਕਰਦੇ। ਮੈਂ- ਮੈਨੂੰ ਲੱਗਦਾ ਮੇਰੀ ਥਿੰਕਿੰਗ ਐਵੇਂ ਸੀਗੀ ਕਿ ਜਦ ਤੱਕ ਮੈਂ ਹਰ ਤਰ੍ਹਾਂ ਦਾ shade as a mature person ਮੈਂ ਨਹੀਂ ਐਕਸਪਲੋਰ ਕਰ ਲਵਾਂ, ਤੇ ਜਦੋਂ ਮੈਨੂੰ ਕੋਈ ਸਮਝਾਏ ਤਾਂ ਮੈਂ ਉਹਨੂੰ ਕੈਚ ਕਰ ਪਾਵਾਂ, ਹਨਾ। ਮੈਨੂੰ ਬਹੁਤ ਲੋਕ ਬੋਲਦੇ ਸੀਗੇ ਕਿ ਅੱਛਾ, ਤੁਸੀਂ ਐਕਟਿੰਗ ਕਲਾਸਿਸ ਲੈ ਲਓ, ਆਹ ਕਰ ਲਓ, ਉਹ ਕਰ ਲਓ। ਮੈਂ ਸੋਚਦੀ ਸੀਗੀ ਕਿ ਓਕੇ, ਮੈਂ ਕਰ ਲੂੰਗੀ, but what about the real emotion, ਹਨਾ? ਔਰ ਜਿੰਨਾ ਜਿੰਨਾ ਨੈਚੁਰਲ ਸਿਨੇਮਾ ਹੋ ਰਿਹਾ ਹੈ, ਉਸ ਹਿਸਾਬ ਨਾਲ ਤੁਹਾਡੇ ਕੋਲੇ ਉਸ ਚੀਜ਼ ਦਾ, ਰੀਅਲ ਇਮੋਸ਼ਨਸ ਦਾ ਕਹਿ ਲਓ ਟ੍ਰੈਜਰ ਹੋਣਾ ਚਾਹੀਦਾ ਆ। ਇੱਕ ਸਰਟਨ ਪੁਆਇੰਟ ਤੇ ਆ ਕੇ ਇਹ ਵੀ ਲੱਗਿਆ ਕਿ ਆਪਾਂ ਇੱਕ, no disrespect to anybody, but ਜਦੋਂ ਪੰਜਾਬੀ ਫਿਲਮਸ ਕਰ ਰਹੇ ਆ, ਮੈਂ ਜਦੋਂ ਸ਼ਾਵਾ ਨੀ ਗਿਰਧਾਰੀ ਲਾਲ ਵੀ ਕੀਤੀ, ਉਹਦੇ ਵਿੱਚ ਪਾਰਟਿਕੂਲਰ ਇੱਕ ਤਰੀਕੇ ਦੇ ਨਾਲ ਤੁਹਾਨੂੰ ਐਕਟ ਕਰਵਾਇਆ ਜਾਂਦਾ ਹੈ। ਔਰ ਇਵਨ ਜੇ ਤੁਸੀਂ ਡਾਇਲੋਗ ਵੀ ਬੋਲਦੇ ਹੋ ਤਾਂ ਉੱਥੇ ਇਹ ਬੋਲਿਆ ਜਾਂਦਾ, ਨਹੀਂ, ਤੁਸੀਂ ਐ ਨਹੀਂ, ਐਵੇਂ ਬੋਲੋ। ਤਾਂ ਉਹ ਜਿਹੜੀ ਪਿਕਚਰ ਬਾਹਰ ਜਾਂਦੀ ਹੈ, ਲੋਕਾਂ ਨੂੰ ਲੱਗਦਾ ਓਕੇ, ਅੱਛਾ, ਇਹ ਐਵੇਂ ਹੀ ਬੋਲ ਰਹੀ ਹੈ, ਇਹ ਇਹਦੀ ਐਕਟਿੰਗ ਹੈ, ਜਦ ਕਿ ਉਹ ਸੈੱਟ ਦੇ ਅਕੋਰਡਿੰਗ ਉਹਨੂੰ ਲਾਊਡ ਕੀਤਾ ਜਾਂਦਾ ਆ। ਮੇਬੀ ਹੋ ਸਕਦਾ ਹੈ ਕਿ ਆਰਟਿਸਟ ਦਾ ਉਹ ਫੋਰਟੇ ਨਾ ਹੋਵੇ, ਲੇਕਿਨ ਸਹੀ ਸਕ੍ਰਿਪਟ ਆਣਾ ਬਹੁਤ ਜ਼ਰੂਰੀ, ਉਹਦੇ ਲਈ ਡਿਫਰੈਂਟ ਡਿਫਰੈਂਟ ਜਨਰ ਜਿਹੜੇ ਨੇ ਐਕਸਪਲੋਰ ਕਰਨੇ ਬਹੁਤ ਜ਼ਰੂਰੀ ਹੈ। ਮੋਸਟ ਆਫ the time ਤੁਸੀਂ ਦੇਖਣਾ, ਹੁਣ ਐਸੇ ਐਸੇ ਆਰਟਿਸਟ ਨਿਕਲ ਕੇ ਆ ਰਹੇ ਹੈ, that means ਉਹਨਾਂ ਕੋਲੇ ਸਕ੍ਰਿਪਟ ਸਹੀ ਨਹੀਂ ਸੀ ਪਹੁੰਚੀਆਂ ਜਾਂ ਰੋਲ ਸਹੀ ਨਹੀਂ ਸੀ ਪਹੁੰਚਿਆ, ਤਾਂ ਕਰਕੇ ਅਸੀਂ ਉਹਨਾਂ ਨੂੰ ਈਜ਼ੀਲੀ ਜੱਜ ਕਰ ਲਿਆ। ਲਾਈਕ ਕੋਈ ਬਹੁਤ ਸੀਰੀਅਸ ਕੈਰੈਕਟਰ 'ਚ ਅੱਛਾ ਲੱਗਦਾ ਹੈ, ਕੋਈ ਬਹੁਤ ਕਾਮੇਡੀ 'ਚ ਅੱਛਾ ਲੱਗਦਾ ਹੈ, ਕੋਈ ਬਹੁਤ ਇਦਾਂ ਦੇ ਲੋਕ ਹੈ ਜਿਹੜੇ ਕਾਮੇਡੀ ਕਰਦੇ ਸੀ, ਉਹਨਾਂ ਨੇ ਵਿਲਨ ਦੇ ਰੋਲ ਕੀਤੇ, ਨਹੀਂ ਚੱਲੇ, ਜਾਂ ਹੀਰੋਜ਼ ਜਿਨ੍ਹਾਂ ਨੇ ਵਿਲਨ ਦੇ ਰੋਲ ਕੀਤੇ, ਨਹੀਂ ਚੱਲੇ। ਵਿਲਨ ਮਤਲਬ ਉਹ ਇੱਕ ਤੁਹਾਡਾ ਫੋਰਟੇ ਬਣ ਜਾਂਦਾ ਆ। ਤਾਂ ਮੈਂ ਸਾਰੇ ਤਰ੍ਹਾਂ ਦੇ ਟਰਾਈ ਕਰਨਾ ਚਾਹੁੰਦੀ ਸੀ। ਲੱਕੀਲੀ ਮਤਲਬ ਉਸ ਟਾਈਮ ਬਣ ਨਹੀਂ ਸੀ ਰਹੇ, ਮਤਲਬ ਅੰਦਰੋਂ ਫੀਲ ਨਹੀਂ ਸੀ ਆ ਰਿਹਾ ਕਿ ਯਾਰ, ਹੁੰਦਾ ਨਾ ਕਿ ਮਨ ਹੀ ਨਹੀਂ ਸੀ ਕਰਦਾ। ਆਫਰ ਬਹੁਤ ਹੋ ਰਹੇ ਸੀਗੇ, ਆਹ ਕਰ ਲਓ, ਆਹ ਕਰ ਲਓ, ਇਦਾਂ ਕਮਰਸ਼ੀਅਲੀ ਸਕਸੈਸਫੁਲ ਜਿਹੜੀ ਤੁਹਾਨੂੰ ਮਨੀ ਦਿੰਦੀ ਹੈ, ਬਟ ਆਊਟਪੁੱਟ ਉਹਦੇ ਚ ਬਹੁਤ ਘੱਟ ਨਜ਼ਰ ਆ ਰਿਹਾ।